ਅਕਲ ਦਾ ਵੈਰੀ ਬਣਿਆ ਜਿਸਨੂੰ ਪਲਕਾਂ ਉੱਤੇ ਬਿਠਾਇਆ, ਅਕਲ ਦਾ ਵੈਰੀ ਬਣਿਆ ਜਿਸਨੂੰ ਪਲਕਾਂ ਉੱਤੇ ਬਿਠਾਇਆ। ਨਾ ਅੰਗ ਪਾਲਿਆ ਦੋਸਤੀ ਦਾ, ਨਾ ਅੰਗ ਪਾਲਿਆ ਦੋਸਤੀ ਦਾ, ਨਾ ਅੰਗ ਪਾਲਿਆ ਦੋਸਤੀ ਦਾ, ਕਿਉਂ ਉਸ ਅੰਗੂਠਾ ਦਿਖਾਇਆ। ਜਿਸ ਲਈ ਸਿਰ ਧੜ ਦੀ ਬਾਜੀ ਲਾਈ, ਜਿਸ ਲਈ ਸਿਰ ਧੜ ਦੀ ਬਾਜੀ ਲਾਈ, ਸਿਰ ਪਈ ਤੇ ਕਿਉਂ ਸਿਰ ਫੇਰ ਗਿਆ। ਅੱਡੀ ਚੋਟੀ ਦਾ ਜ਼ੋਰ ਲਗਾਇਆ, ਅੱਡੀ ਚੋਟੀ ਦਾ ਜ਼ੋਰ ਲਗਾਇਆ, ਕਿਉਂ ਅੱਖਾਂ ਫਿਰ ਫੇਰ ਗਿਆ। ਅਕਲ ਦਾ ਵੈਰੀ ਬਣਿਆ, ਅਕਲ ਦਾ ਵੈਰੀ ਬਣਿਆ, ਜਿਸਨੂੰ ਪਲਕਾਂ ਤੇ ਬਿਠਾਇਆ।